ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਭਰ ਵਿੱਚ ਚਲਾਈ ਜਾ ਰਹੀ ਮੈਂਬਰਸ਼ਿਪ ਮੁਹਿੰਮ ਤਹਿਤ ਗੁਰਦਾਸਪੁਰ ਵਿੱਚ ਪੁਰਾਣੇ ਮੈਂਬਰਾਂ ਦੀ ਮੈਂਬਰਸ਼ਿਪ ਮੁੜ ਤੋਂ ਕੀਤੀ ਗਈ ਅਤੇ ਨਵੇਂ ਮੈਂਬਰ ਬਣਾਉਣ ਦੀ ਮੁਹਿੰਮ ਸ਼ੁਰੂ ਹੋਈ। ਇਸ ਮੌਕੇ ਇੱਕ ਅਹਿਮ ਮੀਟਿੰਗ ਦੌਰਾਨ ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਸਿੰਘ ਰਾਜਨ, ਸਾਬਕਾ ਐਮਐਲਏ ਅਤੇ ਲੋਕ ਸਭਾ ਚੋਣਾਂ ਲੜ ਚੁੱਕੇ ਦਿਨੇਸ਼ ਸਿੰਘ ਬੱਬੂ ਨੇ ਮੰਡਲ ਦੇ ਅਹੁਦੇਦਾਰਾਂ ਨੂੰ ਮੈਂਬਰ ਬਣਾ ਕੇ ਜ਼ਿਲ੍ਹਾ ਪੱਧਰ ਤੇ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ। ਉਹਨਾਂ ਸਾਰੇ ਅਧਿਕਾਰੀਆਂ, ਵਰਕਰਾਂ ਨੂੰ ਵੱਧ ਤੋਂ ਵੱਧ ਮੈਂਬਰ ਬਣਾ ਕੇ ਬੀਜੇਪੀ ਨੂੰ ਹੋਰ ਅੱਗੇ ਵਧਾਉਣ ਦਾ ਸੱਦਾ ਦਿੱਤਾ।
ਪਾਰਟੀ ਨੇ ਆਪਣਾ ਸਦੱਸਤਾ ਅਭਿਆਨ ਜਿਹੜਾ ਉਹਨੂੰ ਲਾਂਚ ਕੀਤਾ ਹੈ, ਜਿਹਦੇ ਲਈ ਪਾਰਟੀ ਦੇ ਮੰਡਲ ਦੇ ਕਾਰਜਕਰਤਾਵਾਂ ਨੂੰ ਵੀ ਇੱਥੇ ਬੁਲਾਇਆ ਗਿਆ। ਜ਼ਿਲ੍ਹਾ ਅਧਿਅਕਸ਼ ਜੀ ਦੇ ਉਪਰਾਲੇ ਨਾਲ ਇਹ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਨਵਾਂ ਸਦੱਸਤਾ ਅਭਿਆਨ ਜਿਹੜਾ ਉਹ ਚਾਲੂ ਕਰਨ ਜਾ ਰਹੇ ਹਾਂ। ਵੈਸੇ ਤੇ ਇਹ ਪੈਂਡਿੰਗ ਸੀ 2014 ਚ, 2020 ਚ, ਲੇਕਿਨ ਕਰੋਨਾ ਦੀ ਮਹਾਮਾਰੀ ਆਈ, ਇਸ ਕਰਕੇ ਇਹ ਮੈਂਬਰਸ਼ਿਪ ਦਾ ਅਭਿਆਨ ਜਿਹੜਾ ਪੋਸਟਪੋਨ ਹੋਇਆ। ਹੁਣ ਪਾਰਟੀ ਨੇ ਮੁੱਢਲੇ ਸਤਰ ਦੇ ਉੱਤੇ ਇਹਨੂੰ ਦੁਬਾਰਾ ਸ਼ੁਰੂ ਕੀਤਾ। ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਸਭ ਤੋਂ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਇਹਦੇ ਮੈਂਬਰ ਬਣੇ ਨੇ, ਫਿਰ ਸਟੇਟਾਂ ਦੇ ਅੰਦਰ ਸਟੇਟ ਦੇ ਅਧਿਅਕਸ਼ ਔਰ ਪ੍ਰਦੇਸ਼ ਦੀ ਔਰ ਕੇਂਦਰੀ ਜਿਹੜੇ ਲੋਕ ਨੇ ਉਹ ਮੈਂਬਰ ਬਣੇ ਨੇ। ਅੱਜ ਜ਼ਿਲ੍ਹੇ ਦੇ ਅੰਦਰ ਜ਼ਿਲ੍ਹਾ ਸਤਰ ਦੇ ਕਾਰਜਕਰਤਾ, ਮੰਡਲ ਦੇ ਅਧਿਕਾਰੀ ਜਿਹੜੇ ਆ, ਉਹਨਾਂ ਨੂੰ ਮੈਂਬਰ ਬਣਾਇਆ ਗਿਆ।